ਸਰਕਾਰਾਂ ਆਉਂਦੀਆਂ ਨੇ, ਵਾਅਦੇ ਕਰਦੀਆਂ ਨੇ, ਪਰ ਖਰੀ ਨਹੀਂ ਉਤਰਦੀ, ਜਿਹਦੇ ਕਰਕੇ ਕ੍ਰਾਈਮ ਵੱਧ ਰਿਹਾ। ਲੁੱਟਾਂ ਖੋਹਾਂ ਆਏ ਦਿਨ ਕਿਸੇ ਨਾ ਕਿਸੇ ਲੁੱਟ ਖੋਹ ਹੋਈ ਹੁੰਦੀ ਆ। ਮਤਲਬ ਉਹ ਚੀਜ਼ਾਂ ਜਦੋਂ ਕਾਨੂੰਨ ਸਖਤ ਹੋ ਗਿਆ, ਸ਼ਰਾਰਤੀ ਅਨਸਰ ਜਿਹੜੇ ਨੇ, ਇੱਕ ਅੱਧਾ ਵੀ ਵਧੀਆ ਤਰੀਕੇ ਨਾਲ ਉਹਨੂੰ ਸਜ਼ਾ ਮਿਲੀ ਹੋਵੇ ਤਾਂ ਠੱਲ ਪੈ ਸਕਦੀ ਹੈ। ਪੰਜਾਬ 'ਚ ਪਹਿਲਾਂ ਵਾਲੀ ਗੱਲ ਨਹੀਂ ਰਹੀ। ਆਪਣਾ ਯੂਥ ਪੰਜਾਬੀਆਂ ਦਾ ਜਿਹੜਾ ਸਾਰਾ ਬਾਹਰ ਚਲੇ ਗਿਆ। ਜਿੰਨੇ ਕੁ ਇੱਥੇ ਮੁੰਡੇ ਰਹਿੰਦੇ ਸੀ, ਉਹਦੇ 'ਚ ਕੁਝ ਪੈਸੇ ਨਸ਼ਿਆਂ ਤੇ ਲੱਗ ਗਏ ਨੇ। ਠੀਕ ਹੈ ਜੀ, ਨਸ਼ੇ ਵੀ ਇਦਾਂ ਦੇ ਕਿ ਉਹਦੇ ਵਿੱਚੋਂ ਚਾਹ ਕੇ ਵੀ ਬਾਹਰ ਨਹੀਂ ਨਿਕਲ ਸਕਦਾ, ਸਿੰਥੈਟਿਕ ਨਸ਼ੇ ਆ। ਸੋ ਪੰਜਾਬ ਪਹਿਲਾਂ ਹੁੰਦੀ ਸੋਨੇ ਦੀ ਚਿੜੀ। ਅਸੀਂ ਤਾਂ ਜਦੋਂ ਸਾਡਾ ਟਾਈਮ ਸੀ, ਉਹ ਵੀ ਬਹੁਤ ਵਧੀਆ ਸੀ। ਹੁਣ 4-5 ਸਾਲ ਤੋਂ, 10 ਸਾਲ ਤੋਂ ਤਾਂ ਬਹੁਤ ਬੇੜਾ ਗਰਕ ਹੋ ਗਿਆ।
ਨਸ਼ਾ ਵੀ ਦੇਖੋ ਕਿੰਨਾ ਵੱਧਦਾ ਜਾ ਰਿਹਾ। ਇੱਕ ਪਾਸੇ ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ, ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਦਾ ਕੰਮ ਕਰ ਰਹੀ ਹੈ, ਪਰ ਕਿਤੇ ਨਾ ਕਿਤੇ ਸਵਾਲ ਖੜੇ ਹੋ ਰਹੇ ਨੇ ਕਿ ਵੱਡੇ ਜਿਹੜੇ ਮਗਰਮੱਛ ਨੇ, ਉਹਨਾਂ ਤੇ ਹੱਥ ਹੀ ਨਹੀਂ ਪੈ ਰਿਹਾ।
ਵੱਡੇ ਮਗਰਮੱਛ ਦੀ ਗੱਲ ਕਰੀਏ, ਜੇ ਜਿੱਥੋਂ ਪ੍ਰੋਡਕਸ਼ਨ ਹੁੰਦੀ ਹੈ, ਹੁਣ ਤੁਹਾਨੂੰ ਇਹਦੀ ਐਗਜ਼ਾਮਪਲ ਦਿੰਨਾ, ਕਿਸੇ ਆਪਣੇ ਪ੍ਰਾਪਰਟੀ ਤੇ ਪਿੱਪਲ ਦਾ ਦਰਖਤ ਹੋ ਗਿਆ। ਜਦੋਂ ਆਪਾਂ ਕਹਿੰਦੇ ਆ ਵੀ ਇਹਨੂੰ ਵਢਾ ਦਈਏ, ਆਪਾਂ ਉਹਦੇ ਪੱਤੇ ਨਹੀਂ ਕੱਟਦੇ, ਆਪਾਂ ਉਹਨੂੰ ਜੜ੍ਹ ਤੋਂ ਵੱਢਦੇ ਹਾਂ ਵੀ ਇਹ ਦੁਬਾਰਾ ਨਾ। ਸਭ ਤੋਂ ਪਹਿਲਾਂ ਜਿਹੜਾ ਵੇਚ ਰਿਹਾ, ਸਪਲਾਈ ਕਰ ਰਿਹਾ, ਉਹਨੂੰ ਟੰਗ ਦਿਓ। ਇੱਕ ਦੋ ਹੀ ਉਦਾਹਰਨਾਂ ਹੈਗੀਆਂ, ਵਧੀਆ ਜੇ ਬੰਦੇ ਜਿਹੜੇ ਕਰਦੇ ਨੇ, ਟੰਗ ਦਿਓ। ਉਸ ਤੋਂ ਬਾਅਦ ਆਪੇ ਤੁਸੀਂ ਦੇਖ ਲਿਓ, ਰਿਜ਼ਲਟ ਸਾਰੇ ਦੇ ਸਾਹਮਣੇ ਹੋ ਜਾਣਾ।
ਅੱਛਾ, ਲੋਕ ਕਈ ਵਾਰੀ ਕਹਿੰਦੇ ਵੀ ਸਰਕਾਰਾਂ ਨੂੰ ਸਭ ਕੁਝ ਪਤਾ ਹੁੰਦਾ, ਪੁਲਿਸ ਨੂੰ ਵੀ ਸਭ ਕੁਝ ਪਤਾ ਹੁੰਦਾ, ਜਾਂ ਕਈ ਲੋਕ ਵੀ ਹੁੰਦੇ ਨੇ ਜਿਹੜੇ ਰੌਲਾ ਵੀ ਪਾਉਂਦੇ, ਉਹਨਾਂ ਨੂੰ ਵੀ ਸਭ ਕੁਝ ਪਤਾ ਹੁੰਦਾ, ਪਰ ਫਿਰ ਵੀ ਨੱਥ ਨਹੀਂ ਪਾਉਂਦੇ ਉਹਨਾਂ ਤੇ। ਕੀ ਲੱਗਦਾ ਕਿ ਸਰਕਾਰਾਂ ਦਾ ਰੋਲ ਹੁੰਦਾ ਵਿੱਚ?
ਦੇਖੋ ਜੀ, ਮੈਂ ਜੇ ਕਹਾਂ ਵੀ ਸਾਰੀ ਸਰਕਾਰ, ਸਾਰੀ ਪੁਲਿਸ ਨਹੀਂ ਹੁੰਦੀ, ਕੁਝ ਬੰਦੇ ਹੁੰਦੇ ਨੇ ਜਿਹੜੇ ਗਲਤ ਹੁੰਦੇ ਨੇ, ਜਿਨ੍ਹਾਂ ਕਰਕੇ ਸਾਰਾ ਵੀ ਸਿਸਟਮ ਜਿਹੜਾ ਬਦਨਾਮ ਹੋ ਜਾਂਦਾ। ਤੇ ਜੇ ਕੁਝ ਇਹੋ ਜਿਹੇ ਬੰਦੇ ਹੁੰਦੇ ਆ ਤਾਂ ਜੇ ਸਰਕਾਰਾਂ ਨੂੰ, ਪੁਲਿਸ ਨੂੰ ਪਤਾ ਹੁੰਦਾ ਤਾਂ ਉਹਨਾਂ ਤੇ ਬਣਦੀ ਕਾਰਵਾਈ ਕਰ। ਰਹੀ ਗੱਲ ਪੁਲਿਸ ਦੀ, ਹੁਣ ਆਪਾਂ ਕੋਈ ਵੀ ਕ੍ਰਾਈਮ ਹੁੰਦਾ, ਹਰ ਬੰਦੇ ਦੇ ਮੂੰਹ ਤੇ ਇਹ ਆ ਕਿ ਪੁਲਿਸ ਐਕਸ਼ਨ ਨਹੀਂ ਲੈਂਦੀ, ਟਾਈਮ ਤੇ ਨਹੀਂ ਪਹੁੰਚਦੀ ਜੀ, ਪੁਲਿਸ ਪੈਸੇ ਖਾਂਦੀ ਆ, ਪੁਲਿਸ ਜੇ ਸਿਫਾਰਿਸ਼ ਹੋਵੇ ਤਾਂ ਕੰਮ ਕਰਦੀ ਆ। ਉੱਥੇ ਮੈਂ ਕਹਿਣਾ ਚਾਹੁੰਦਾ ਕਿ ਵੀ ਪੁਲਿਸ ਗਲਤ ਨਹੀਂ, ਪੁਲਿਸ ਆਪਣਾ ਵਧੀਆ ਰੋਲ ਨਿਭਾਉਂਦੀ ਆ। ਉੱਥੇ ਕਮੀ ਆ ਫੋਰਸ ਦੀ, ਥਾਣਿਆਂ ਦੇ ਵਿੱਚ ਫੋਰਸ ਹੈ ਨਹੀਂ। ਹੁਣ ਜਿੰਨੇ ਪੁਰਾਣੇ ਮੁਲਾਜ਼ਮ ਨੇ, ਅਫਸਰ ਨੇ, ਉਹ ਰਿਟਾਇਰ ਹੋ ਜਾਂਦੇ ਨੇ, ਭਰਤੀ ਨਵੀਂ ਉਨੀ ਨਹੀਂ ਹੋ ਪਾ ਰਹੀ, ਜਿਹਦੇ ਕਰਕੇ ਪੁਲਿਸ ਦੀ ਕਮੀ ਆ, ਫੋਰਸ ਦੀ ਕਮੀ ਆ। ਹੁਣ ਸਰਕਾਰ ਕਹਿੰਦੀ ਹੈ ਜੀ ਅਸੀਂ ਪੁਲਿਸ ਨੂੰ ਪੂਰਾ ਸਖਤੀ ਨਾਲ ਕਿਹਾ ਹੋਇਆ ਕਿ ਵੀ ਕ੍ਰਾਈਮ ਦੇ ਖਿਲਾਫ, ਨਸ਼ਿਆਂ ਦੇ ਖਿਲਾਫ ਤੁਸੀਂ ਪ੍ਰੋਪਰ ਡਟ ਕੇ ਐਕਸ਼ਨ ਲੈਣਾ। ਉਹ ਲੈਂਦੇ ਆ, ਪਰ ਉਹ ਮਜਬੂਰ ਨੇ। ਹੁਣ ਤੁਸੀਂ ਇੱਕ ਕੰਮ ਜਿਹੜਾ ਆ ਵੀ ਉਹ ਚਾਰ ਬੰਦਿਆਂ ਨੇ ਕਰਨਾ, ਇੱਕ ਦਿਨ ਦੇ ਵਿੱਚ ਕਰਨਾ, ਉਹ ਇੱਕ ਬੰਦਾ ਉਹਨੂੰ 4 ਦਿਨ ਚ ਕਰੂਗਾ।
ਬੰਦੇ ਘੱਟ ਹੋਣ ਕਰਕੇ। ਸੋ ਮੇਰੀ ਬੇਨਤੀ ਸਰਕਾਰ ਨੂੰ ਇਹ ਆ ਵੀ ਆਪਾਂ ਫੋਕਸ ਕਰੀਏ ਕਿ ਭਰਤੀ ਪੰਜਾਬ ਪੁਲਿਸ ਦੀ ਜ਼ਿਆਦਾ ਤੋਂ ਜ਼ਿਆਦਾ ਕਰੀਏ। ਥਾਣਿਆਂ ਵਿੱਚ ਜਾ ਕੇ ਦੇਖੋ ਮੁਲਾਜ਼ਮਾਂ ਦਾ ਹਾਲ।
ਕੀ ਇਹੀ ਕਾਰਨ ਹੈ ਜਿਹੜਾ ਕ੍ਰਾਈਮ ਵੱਧ ਰਿਹਾ? ਰੋਜ਼ ਡੇਲੀ ਦੇਖੋ ਕਦੇ ਕਿਸੇ ਦਾ ਮਰਡਰ ਹੋ ਰਿਹਾ। ਪਹਿਲਾਂ ਇਸ ਤਰ੍ਹਾਂ ਨਹੀਂ ਹੁੰਦਾ ਸੀ ਵੀ ਚਲੋ ਕਿਸੇ ਨਾਲ ਥੱਪੜੋ ਥੱਪੜੀ ਹੋ ਗਈ, ਉਹ ਚੀਜ਼ਾਂ ਸਮਝ ਲੱਗਦੀਆਂ ਸੀ, ਪਰ ਹੁਣ ਅੱਜ ਕੱਲ੍ਹ ਤਾਂ ਤਲਵਾਰਾਂ ਚਲਾਉਣ ਦੇ ਟਾਈਮ ਨਹੀਂ।
ਬਿਲਕੁਲ ਜੀ, ਇਹ ਬਹੁਤ ਵੱਡਾ ਰੀਜ਼ਨ ਆ ਫੋਰਸ ਘੱਟ ਹੋਣ ਦਾ, ਜਿਹਦੇ ਕਰਕੇ ਕ੍ਰਾਈਮ ਵੱਧ ਰਿਹਾ। ਅੱਗੇ ਲੜਾਈ ਹੁੰਦੀ ਸੀ, ਸਾਡੇ ਸਮੇਂ 'ਚ ਵੀ ਲੜਾਈ ਹੁੰਦੀ ਸੀ, ਚਪੇੜਾਂ ਮਾਰਨੀਆਂ, ਮੁੱਕੇ ਮਾਰ ਲਏ, ਲੱਤਾਂ ਮਾਰ ਲਈਆਂ। ਅੱਜ ਕੱਲ੍ਹ ਤਾਂ ਜ਼ਿੰਦਗੀ ਨਾਲ ਮਜ਼ਾਕ ਬਣਾਇਆ ਹੋਇਆ ਜੀ। ਤੁਸੀਂ ਪੇਸ਼ੈਂਸ ਹੀ ਹੈ ਨਹੀਂ ਕਿਸੇ 'ਚ। ਹਰ ਬੰਦਾ ਇੰਨੀ ਤਸੀਰ ਗਰਮ ਆ, ਮਾਰਨ ਤੱਕ ਜਾਂਦਾ।
ਸਤਿ ਸ਼੍ਰੀ ਅਕਾਲ ਜੀ, TRP channel ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅਕਸਰ ਹੀ ਤੁਹਾਡੇ ਨਾਲ ਸਮਾਜਿਕ ਜੋ ਕੁਝ ਪੰਜਾਬ ਦੇ ਵਿੱਚ ਹੋ ਰਿਹਾ, ਭਾਵੇਂ ਸਮਾਜਿਕ ਹੋਵੇ, ਭਾਵੇਂ ਧਾਰਮਿਕ ਹੋਵੇ, ਭਾਵੇਂ ਕਿਸੇ ਵੀ ਪੱਖ ਦੀ ਖਬਰ ਹੋਵੇ, ਤਾਂ ਤੁਹਾਡੇ ਤੱਕ ਨਸ਼ਰ ਕਰਦੇ ਹਾਂ। ਪਰ ਪੰਜਾਬ ਦੇ ਵਿੱਚ ਬਹੁਤ ਸਾਰੇ ਮੁੱਦੇ ਚੱਲ ਰਹੇ ਨੇ ਜਿਸ ਤੇ ਪੁਲਿਸ ਕਾਰਵਾਈ ਵੀ ਕਰ ਰਹੀ ਹੈ, ਪ੍ਰਸ਼ਾਸਨ ਕਾਰਵਾਈ ਕਰ ਰਿਹਾ, ਬੜੀਆਂ ਚੀਜ਼ਾਂ ਨੂੰ ਨੱਥ ਪਾਉਣ ਦੀ ਵੀ ਕੋਸ਼ਿਸ਼ ਕਰ ਰਿਹਾ। ਪਰ ਉਸ ਤੋਂ ਬਾਅਦ ਵੀ ਪੰਜਾਬ ਦੇ ਕੀ ਮਾਹੌਲ ਨੇ, ਉਸ ਤੇ ਚਰਚਾ ਕਰਾਂਗੇ। ਮੇਰੇ ਨਾਲ ਅੱਜ ਤਨਪ੍ਰੀਤ ਜੀ ਮੌਜੂਦ ਹੋਣਗੇ, ਕਿਉਂਕਿ ਬਹੁਤ ਸਮਾਂ ਜਿਹੜਾ ਹੈ ਇਹਨਾਂ ਨੇ ਸਮਾਜ ਸੇਵਾ ਦੇ ਵਿੱਚ ਗਾਲਿਆ ਤੇ ਪਰਮਾਤਮਾ ਦੇ ਵੀ ਬਹੁਤ ਚੰਗੇ ਭਗਤ ਨੇ, ਤਾਂ ਗੱਲਬਾਤ ਕਰਾਂਗੇ ਇਹਨਾਂ ਨਾਲ। ਤਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਕੀਮਤੀ ਸਮਾਂ ਕੱਢ ਕੇ ਮੇਰੇ ਕੋਲ ਆਏ ਹੋ। ਬਾਕੀ ਜਿੱਦਾਂ ਤੁਸੀਂ ਸ਼ੁਰੂਆਤ ਕੀਤੀ ਹੈ, ਪਰਮਾਤਮਾ ਮੇਰੇ ਹਰ ਕੰਮ ਸ਼ੁਰੂ ਕਰਨ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਬਾਬਾ ਜੀ ਨੂੰ ਯਾਦ ਕਰਦਾ ਆ ਪਿੱਛੇ ਫੋਟੋ ਵੀ ਲੱਗੀ ਹੈ ਮਹਾਰਾਜ ਦਾ ਸਰੂਪ ਆ।
ਜੀ, ਜੀ।
ਸਵੇਰੇ ਉੱਠੀ ਦਾ ਪਹਿਲਾਂ ਨਮਸਕਾਰ ਕਰੀਦੀ ਆ, ਕਿਉਂਕਿ ਸਾਰਾ ਕੁਝ ਦਿੱਤਾ ਹੀ ਇਹਨਾਂ ਦਾ ਆ।
ਜੀ ਬਿਲਕੁਲ।
ਜੇ ਅੱਜ ਇੱਥੇ ਬਦੌਲਤ ਇੱਥੇ ਖੜ੍ਹੇ ਆ, ਕਿਸੇ ਬਦੌਲਤ ਵੀ, ਉਹ ਇਹਨਾਂ ਦੀ ਬਦੌਲਤ ਖੜ੍ਹੇ ਆ।
ਅੱਛਾ, ਬਹੁਤ ਚਰਚਾਵਾਂ ਸੁਣੀਆਂ ਅਸੀਂ ਤੁਹਾਡੇ ਮੁਹੱਲੇ ਦੇ ਵਿੱਚ ਜਦੋਂ ਆਏ, ਕਹਿੰਦੇ ਸਮਾਜ ਸੇਵਾ ਬਹੁਤ ਕਰਦੇ ਨੇ, ਲੋਕਾਂ ਦੇ ਹੱਕ ਦੇ ਵਿੱਚ ਖੜ੍ਹਦੇ, ਹੱਕ ਦਿਵਾਉਣ ਦੇ ਵਿੱਚ ਵੀ ਹਮੇਸ਼ਾ ਅੱਗੇ ਰਹਿੰਦੇ ਨੇ, ਵੀ ਕੰਮ ਕੋਈ ਵੀ ਹੋਵੇ ਤਾਂ ਸਮਾਜ ਸੇਵਾ 'ਚ ਪਿੱਛੇ ਨਹੀਂ ਹਟਦੇ। ਇਹ ਕਿਵੇਂ ਸ਼ੁਰੂ ਕੀਤਾ ਜੀ ਤੁਸੀਂ?
ਦੇਖੋ ਜੀ, ਸ਼ੌਂਕ ਮੈਨੂੰ ਛੋਟੇ ਹੁੰਦੇ ਤੋਂ ਹੀ ਸੀਗਾ ਵੀ ਮੈਂ ਜੇ ਕੋਈ ਮੇਰੇ ਕੋਲ ਚੱਲ ਕੇ ਆਵੇ ਤੇ ਮੈਂ ਉਹਦਾ ਕੰਮ ਕਰਦਾ ਤਾਂ ਮੈਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ ਸਮਝਦਾ ਸੀ।
ਜੀ।
ਹੌਲੀ ਹੌਲੀ ਉਦੋਂ 2010 ਤੋਂ ਮੈਨੂੰ ਸ਼ੌਂਕ ਜ਼ਿਆਦਾ ਸੀਗਾ, ਛੋਟੇ ਹੁੰਦੇ ਸੀਗੇ, ਲਿੰਕ ਰਿਲੇਸ਼ਨ ਕੋਈ ਨਹੀਂ ਸੀ। ਹੌਲੀ ਹੌਲੀ ਫਿਰ ਮੈਂ ਕਰਦਾ ਆਪਣੇ ਲੈਵਲ 'ਤੇ ਜਿੰਨਾ ਕੁ ਹੁੰਦਾ ਸੀ ਕਰਦਾ ਹੀ, ਕੋਈ ਕਿਸੇ ਦੇ ਮਸਲਿਆਂ ਦੇ ਨਾਲ ਜਾਣਾ, ਬੈਠ ਕੇ ਦੇਖਣਾ ਵੀ ਕਿੱਦਾਂ ਹੈ ਨਾ ਡੀਲ ਹੁੰਦਾ। ਉਸ ਤੋਂ ਬਾਅਦ 2018 ਦੇ ਵਿੱਚ ਮੈਂ ਇੱਕ ਪਲੇਟਫਾਰਮ ਜਿਹੜੇ Anti Corruption Foundation of India NGO ਆ, ਉਹਦੇ ਨਾਲ ਮੈਂ ਜੁੜਿਆ। ਤਾਂ ਮੈਨੂੰ ਥੋੜ੍ਹਾ ਜਿਹਾ ਵੀ ਮਿਲਿਆ ਕਿ ਵੀ ਸਪੋਰਟ ਮਿਲੀ ਵੀ ਆਪਾਂ ਜੇ ਹੁਣ ਕੰਮ ਕਰਨਾ ਤਾਂ ਇਹ ਪਲੇਟਫਾਰਮ 'ਤੇ ਆਪਾਂ ਕਰ ਸਕਦੇ ਹਾਂ।
ਜੀ।
ਸੋ ਮੈਂ ਉਸ ਤੋਂ ਬਾਅਦ ਸ਼ੁਰੂ ਹੋ ਗਿਆ ਵੀ ਕੋਈ ਕਿਸੇ ਵੀ ਤਰ੍ਹਾਂ ਦਾ ਕੰਮ ਕਿਸੇ ਦਾ ਖੜ੍ਹਾ ਬਿਨਾਂ ਪੈਸਿਆਂ ਤੋਂ ਕਰਾਈਆ ਆਪਾਂ, ਜੋ ਵੀ ਕੋਈ ਮੈਟਰੀਮੋਨੀਅਲ ਡਿਸਪਿਊਟ ਹੋ ਗਿਆ, ਕੋਈ ਏਜੰਟਾਂ ਦੇ ਪੈਸੇ ਜਿਹੜੇ ਫਸੇ ਹੋਏ ਆ, ਜਾਂ ਫਿਰ ਕੋਈ ਕਾਰਪੋਰੇਸ਼ਨ ਦਾ ਕੰਮ ਹੋ ਗਿਆ, ਜਾਂ ਬਿਜਲੀ ਦਫ਼ਤਰ ਦਾ ਹੋ ਗਿਆ, ਕੋਈ ਵੀ ਪ੍ਰਾਈਵੇਟ ਸਰਕਾਰੀ ਅਦਾਰਾ ਕੋਈ ਵੀ ਹੋ ਗਿਆ, ਜਿੱਥੇ ਖੱਜਲ ਖੁਆਰੀ ਹੁੰਦੀ, ਹਰ ਮਹਿਕਮੇ ਦੇ ਵਿੱਚ ਕੋਈ ਨਾ ਕੋਈ ਕਰਪਟ ਬੰਦਾ ਹੁੰਦਾ।
ਜੀ ਬਿਲਕੁਲ।
ਜਿਹੜਾ ਕਿ ਬੰਦੇ ਨੂੰ ਉਲਝਾ ਕੇ ਰੱਖਦਾ ਕਿ ਆਹ ਕੰਮ ਇੱਦਾਂ ਨਹੀਂ ਇੱਦਾਂ। ਉਹ ਆਪਾਂ ਵਾਹਿਗੁਰੂ ਦੀ ਕਿਰਪਾ ਇੰਨੀ ਸੀ ਵੀ ਜਦੋਂ ਵੀ ਕਿਤੇ ਜਾਈਦਾ ਸੀ, ਫਤਿਹ ਕਰਕੇ ਆਈਦਾ ਸੀ ਕੰਮ, ਤੇ ਬਿਨਾਂ ਪੈਸਿਆਂ ਤੋਂ। ਸ਼ੌਂਕ ਸੀ, ਸ਼ੌਂਕ ਹੈ, ਅੱਗੇ ਵੀ ਸ਼ੌਂਕ ਰਹੂਗਾ ਕਿ ਜੇ ਕੋਈ ਆਪਾਂ ਨੂੰ ਆਵਾਜ਼ ਮਾਰੇ, ਕੋਈ ਉਮੀਦ ਨਾਲ ਮੇਰੇ ਘਰੇ ਚੱਲ ਕੇ ਆਉਂਦਾ ਕਿ ਵੀ ਆਹ ਕੰਮ ਆ, ਤਾਂ ਮੈਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਆਪਣੇ ਆਪ ਨੂੰ ਉਦੋਂ ਹੀ ਖੁਸ਼ਕਿਸਮਤ ਸਮਝਦਾ ਕਿ ਮੇਰੇ ਦਰ 'ਤੇ ਕੋਈ ਚੱਲ ਕੇ ਆਇਆ। ਤੇ ਫਿਰ ਮੈਂ ਨਾਲ ਜਾਂਦਾ, ਜਿੱਥੇ ਨਾਲ ਜਾ ਕੇ ਵੀ ਕੰਮ ਕਰਾਉਣਾ ਪੈਂਦਾ ਨਾਲ ਵੀ ਜਾਈਦਾ, ਫੋਨ 'ਤੇ ਆ ਤਾਂ ਫੋਨ 'ਤੇ ਵੀ ਹੋ ਜਾਈਦਾ।
ਜੀ। ਅੱਛਾ ਭਾਜੀ, ਜਿਸ ਤਰ੍ਹਾਂ ਮੈਂ ਗੱਲ ਕੀਤੀ ਪੰਜਾਬ ਦੇ ਮਾਹੌਲ ਬਾਰੇ, ਲੱਗਦਾ ਹੈ ਕਿ ਜਿੱਥੇ ਪੰਜ ਦਰਿਆਵਾਂ ਦੀ ਧਰਤੀ ਆਖੀ ਜਾਂਦੀ ਸੀ ਸਾਡਾ ਪੰਜਾਬ, ਕਿਤੇ ਨਾ ਕਿਤੇ ਫਿੱਕ ਪੈਂਦਾ ਨਜ਼ਰ ਆ ਰਿਹਾ, ਘਟਦਾ ਨਜ਼ਰ ਆ ਰਿਹਾ ਉਹਨਾਂ ਚੀਜ਼ਾਂ 'ਚ?
ਇਹ ਤਾਂ ਜੀ ਦੇਖੋ ਸਾਰਿਆਂ ਨੂੰ ਹੀ ਪਤਾ, ਪੰਜਾਬ 'ਚ ਪਹਿਲਾਂ ਵਾਲੀ ਗੱਲ ਨਹੀਂ ਰਹੀ। ਆਪਣਾ ਯੂਥ ਪੰਜਾਬੀਆਂ ਦਾ ਜਿਹੜਾ ਸਾਰਾ ਬਾਹਰ ਚਲ ਗਿਆ। ਜਿੰਨੇ ਕੁ ਇੱਥੇ ਮੁੰਡੇ ਰਹਿੰਦੇ ਸੀ, ਉਹਦੇ 'ਚੋਂ ਕੁਛ ਪੈਸੇ ਨਸ਼ਿਆਂ 'ਤੇ ਲੱਗ ਗਏ ਨੇ ਬੰਦੇ। ਠੀਕ ਹੈ ਜੀ, ਉਹ ਨਸ਼ੇ ਵੀ ਇੱਦਾਂ ਦੇ ਕਿ ਉਹਦੇ ਵਿੱਚੋਂ ਚਾਹ ਕੇ ਵੀ ਬਾਹਰ ਨਹੀਂ ਨਿਕਲ ਸਕਦਾ, ਸਿੰਥੈਟਿਕ ਨਸ਼ੇ ਆ। ਸੋ ਪੰਜਾਬ ਪਹਿਲਾਂ ਹੁੰਦੀ ਸੋਨੇ ਦੀ ਚਿੜੀ। ਅਸੀਂ ਤਾਂ ਜਦੋਂ ਸਾਡਾ ਟਾਈਮ ਸੀ ਉਹ ਵੀ ਬਹੁਤ ਵਧੀਆ ਸੀ।
ਜੀ।
ਆਹ ਹੁਣ 4-5 ਸਾਲ ਤੋਂ, 10 ਸਾਲ ਤੋਂ ਤਾਂ ਬਹੁਤ ਬੇੜਾ ਗਰਕ ਹੋ ਗਿਆ। ਸਰਕਾਰਾਂ ਆਉਂਦੀਆਂ ਨੇ, ਵਾਅਦੇ ਕਰਦੀਆਂ ਨੇ, ਪਰ ਖਰੀ ਨਹੀਂ ਉਤਰਦੀ।
ਅੱਛਾ, ਕਿਹੜੇ ਕਿਹੜੇ ਜਿਹੜੇ ਮੁੱਦੇ ਨੇ ਵੇਖਦੇ ਹੋ ਕਿ ਪੰਜਾਬ ਦੇ ਵਿੱਚ ਇਹ ਚੀਜ਼ ਪਹਿਲਾਂ ਵਧੀਆ ਸੀ ਤੇ ਹੁਣ ਦੇ ਮਾਹੌਲ ਦੇ ਵਿੱਚ ਇਹ ਬਿਲਕੁਲ ਖਤਮ ਹੋ ਗਿਆ, ਵੀ ਇਹ ਸਾਡੇ ਪੰਜਾਬ ਦੀ ਜ਼ਰੂਰਤ ਹੈ, ਇਹ ਹੋਣਾ ਚਾਹੀਦਾ ਸਾਡੇ ਪੰਜਾਬ 'ਚ, ਕਿਹੜੇ ਕਿਹੜੇ ਉਹ ਚੀਜ਼ਾਂ ਨੇ ਹੁਣ?
ਸਭ ਤੋਂ ਵੱਡੀ ਗੱਲ ਜਿਹੜੀ ਆ ਕਾਨੂੰਨ ਦੀ ਵਿਵਸਥਾ, ਕਾਨੂੰਨੀ ਹਾਲਤ ਜਿਹੜੀ ਆ ਉਹ ਸਖਤ ਨਹੀਂ ਹੈਗੀ, ਜਿਹਦੇ ਕਰਕੇ ਕ੍ਰਾਈਮ ਵੱਧ ਰਿਹਾ।
ਜੀ।
ਲੁੱਟਾਂ ਖੋਹਾਂ ਆਏ ਦਿਨ ਕਿਸੇ ਨਾ ਕਿਸੇ ਦੀ ਲੁੱਟ ਖੋਹ ਹੋਈ ਹੁੰਦੀ ਆ। ਮਤਲਬ ਉਹ ਚੀਜ਼ਾਂ ਜਦੋਂ ਕਾਨੂੰਨ ਸਖਤ ਹੋ ਗਿਆ, ਸ਼ਰਾਰਤੀ ਅਨਸਰ ਜਿਹੜੇ ਨੇ, ਇੱਕ ਅੱਧਾ ਵੀ ਵਧੀਆ ਤਰੀਕੇ ਨਾਲ ਉਹਨੂੰ ਸਜ਼ਾ ਮਿਲੀ ਹੋਵੇ ਤਾਂ ਠੱਲ੍ਹ ਪੈ ਸਕਦੀ ਆ।
ਨਸ਼ਾ ਵੀ ਦੇਖੋ ਕਿੰਨਾ ਵੱਧਦਾ ਜਾ ਰਿਹਾ। ਇੱਕ ਪਾਸੇ ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ, ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਦਾ ਕੰਮ ਕਰ ਰਹੀ ਹੈ, ਪਰ ਕਿਤੇ ਨਾ ਕਿਤੇ ਸਵਾਲ ਖੜ੍ਹੇ ਹੋ ਰਹੇ ਨੇ ਕਿ ਵੱਡੇ ਜਿਹੜੇ ਮਗਰਮੱਛ ਨੇ ਉਹਨਾਂ ਤੇ ਹੱਥ ਹੀ ਨਹੀਂ ਪੈ ਰਿਹਾ। ਛੋਟੇ ਛੋਟੇ ਜਿਹੜੇ ਨਸ਼ਾ ਵੇਚਣ ਵਾਲੇ ਆ, ਜਿਹੜੇ ਕੋਈ ਕਿਸੇ ਦੇ ਥਰੂ ਵਿਕਵਾਉਂਦਾ ਤਾਂ ਉਹਨੂੰ ਫੜ ਕੇ ਉਹਦਾ ਘਰ ਢਾਈ ਜਾਂਦੇ ਆ।
ਵੱਡੇ ਮਗਰਮੱਛ ਦੀ ਗੱਲ ਕਰੀਏ, ਜੇ ਜਿੱਥੋਂ ਪ੍ਰੋਡਕਸ਼ਨ ਹੁੰਦੀ ਹੈ, ਹੁਣ ਤੁਹਾਨੂੰ ਇਹਦੀ ਐਗਜ਼ਾਮਪਲ ਦਿੰਦਾ, ਕਿਸੇ ਆਪਣੇ ਪ੍ਰਾਪਰਟੀ 'ਤੇ ਪਿੱਪਲ ਦਾ ਦਰਖਤ ਉੱਗ ਜਾਂਦਾ। ਜਦੋਂ ਆਪਾਂ ਕਹਿੰਦੇ ਹਾਂ ਵੀ ਇਹਨੂੰ ਵਢਾ ਦਈਏ, ਆਪਾਂ ਉਹਦੇ ਪੱਤੇ ਨਹੀਂ ਕੱਟਦੇ, ਆਪਾਂ ਉਹਨੂੰ ਜੜ੍ਹ ਤੋਂ ਵੱਢਦੇ ਹਾਂ ਵੀ ਇਹ ਦੁਬਾਰਾ ਨਾ ਉੱਗੇ।
ਪਰ ਇੱਥੇ ਲੱਗ ਰਿਹਾ ਕਿ ਇਹ ਚੀਜ਼ ਨਹੀਂ ਹੋ ਪਾ ਰਹੀ।
ਉਹੀ ਤਾਂ ਗੱਲ ਹੈ, ਜੇ ਹੁਣ ਵੱਡੀਆਂ ਮੱਛੀਆਂ ਨੂੰ ਜਦੋਂ ਤੁਸੀਂ ਵੱਡੇ ਜਿਹੜਾ ਸਮਗਲਰ ਆ, ਜਿਹੜਾ ਉਹਨੂੰ ਸਪਲਾਈ ਕਰ ਰਿਹਾ ਜਾਂ ਜਿਹੜਾ ਅੱਗੇ ਆ ਕੇ ਵੰਡ ਰਿਹਾ ਵੀ ਹੈ ਨਾ, ਘਰ ਘਰ ਪਹੁੰਚਾ ਰਿਹਾ, ਜੇ ਤੁਸੀਂ ਉਹਨੂੰ ਫੜ ਲਿਆ, ਜੇ ਉਹਦੇ ਕੋਲ ਨਸ਼ਾ ਪਹੁੰਚੂਗਾ ਨਹੀਂ, ਉਹ ਕਰੂ ਕਿੱਥੋਂ? ਆਪਾਂ ਕਰਨ ਵਾਲੇ ਨੂੰ ਫੜ ਰਹੇ ਹਾਂ, ਵੇਚਣ ਵਾਲੇ ਨੂੰ ਨਹੀਂ ਫੜ ਰਹੇ।
ਜੀ।
ਸਭ ਤੋਂ ਪਹਿਲਾਂ ਜਿਹੜਾ ਵੇਚ ਰਿਹਾ, ਸਪਲਾਈ ਕਰ ਰਿਹਾ, ਉਹਨੂੰ ਟੰਗ ਦਿਓ। ਇੱਕ ਦੋ ਹੀ ਉਦਾਹਰਨਾਂ ਹੈਗੀਆਂ, ਵਧੀਆ ਜਿਹੇ ਬੰਦੇ ਜਿਹੜੇ ਕਰਦੇ ਨੇ, ਟੰਗ ਦਿਓ।
ਉਸ ਤੋਂ ਬਾਅਦ ਆਪੇ ਤੁਸੀਂ ਦੇਖ ਲਿਓ, ਰਿਜ਼ਲਟ ਸਾਰਿਆਂ ਦੇ ਸਾਹਮਣੇ ਹੋ ਜਾਣਾ।
ਅੱਛਾ, ਲੋਕ ਕਈ ਵਾਰੀ ਕਹਿੰਦੇ ਵੀ ਸਰਕਾਰਾਂ ਨੂੰ ਸਭ ਕੁਝ ਪਤਾ ਹੁੰਦਾ, ਪੁਲਿਸ ਨੂੰ ਵੀ ਸਭ ਕੁਝ ਪਤਾ ਹੁੰਦਾ, ਜਾਂ ਕਈ ਲੋਕ ਵੀ ਹੁੰਦੇ ਨੇ ਜਿਹੜੇ ਰੌਲਾ ਵੀ ਪਾਉਂਦੇ, ਉਹਨਾਂ ਨੂੰ ਵੀ ਸਭ ਕੁਝ ਪਤਾ ਹੁੰਦਾ, ਪਰ ਫਿਰ ਵੀ ਨੱਥ ਨਹੀਂ ਪਾਉਂਦੇ ਉਹਨਾਂ ਤੇ। ਕੀ ਲੱਗਦਾ ਕਿ ਸਰਕਾਰਾਂ ਦਾ ਰੋਲ ਹੁੰਦਾ ਵਿੱਚ?
ਦੇਖੋ ਜੀ, ਮੈਂ ਜੇ ਕਹਾਂ ਵੀ ਸਾਰੀ ਸਰਕਾਰ, ਸਾਰੀ ਪੁਲਿਸ ਨਹੀਂ ਹੁੰਦੀ, ਕੁਝ ਬੰਦੇ ਹੁੰਦੇ ਨੇ ਜਿਹੜੇ ਗਲਤ ਹੁੰਦੇ ਨੇ, ਜਿਨ੍ਹਾਂ ਕਰਕੇ ਸਾਰਾ ਵੀ ਸਿਸਟਮ ਜਿਹੜਾ ਬਦਨਾਮ ਹੋ ਜਾਂਦਾ। ਤੇ ਜੇ ਕੁਝ ਇਹੋ ਜਿਹੇ ਬੰਦੇ ਹੁੰਦੇ ਆ ਤਾਂ ਜੇ ਸਰਕਾਰਾਂ ਨੂੰ, ਪੁਲਿਸ ਨੂੰ ਪਤਾ ਹੁੰਦਾ ਤਾਂ ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਆ। ਰਹੀ ਗੱਲ ਪੁਲਿਸ ਦੀ, ਹੁਣ ਆਪਾਂ ਕੋਈ ਵੀ ਕ੍ਰਾਈਮ ਹੁੰਦਾ, ਹਰ ਬੰਦੇ ਦੇ ਮੂੰਹ ਤੇ ਇਹ ਆ ਕਿ ਪੁਲਿਸ ਐਕਸ਼ਨ ਨਹੀਂ ਲੈਂਦੀ ਜੀ, ਟਾਈਮ ਤੇ ਨਹੀਂ ਪਹੁੰਚਦੀ ਜੀ, ਪੁਲਿਸ ਪੈਸੇ ਖਾਂਦੀ ਆ, ਪੁਲਿਸ ਜੇ ਸਿਫਾਰਿਸ਼ ਹੋਵੇ ਤਾਂ ਕੰਮ ਕਰਦੀ ਆ। ਉੱਥੇ ਮੈਂ ਕਹਿਣਾ ਚਾਹੁੰਦਾ ਕਿ ਵੀ ਪੁਲਿਸ ਗਲਤ ਨਹੀਂ, ਪੁਲਿਸ ਆਪਣਾ ਵਧੀਆ ਰੋਲ ਨਿਭਾਉਂਦੀ ਆ। ਉੱਥੇ ਕਮੀ ਆ ਫੋਰਸ ਦੀ। ਥਾਣਿਆਂ ਦੇ ਵਿੱਚ ਫੋਰਸ ਹੈ ਨਹੀਂ। ਹੁਣ ਜਿੰਨੇ ਪੁਰਾਣੇ ਮੁਲਾਜ਼ਮ ਨੇ, ਅਫਸਰ ਨੇ, ਉਹ ਰਿਟਾਇਰ ਹੋ ਜਾਂਦੇ ਨੇ, ਭਰਤੀ ਨਵੀਂ ਉਨੀ ਨਹੀਂ ਹੋ ਪਾ ਰਹੀ, ਜਿਹਦੇ ਕਰਕੇ ਪੁਲਿਸ ਦੀ ਕਮੀ ਆ, ਫੋਰਸ ਦੀ ਕਮੀ ਆ। ਹੁਣ ਸਰਕਾਰ ਕਹਿੰਦੀ ਹੈ ਜੀ ਅਸੀਂ ਪੁਲਿਸ ਨੂੰ ਪੂਰਾ ਸਖਤੀ ਨਾਲ ਕਿਹਾ ਹੋਇਆ ਕਿ ਵੀ ਕ੍ਰਾਈਮ ਦੇ ਖਿਲਾਫ, ਨਸ਼ਿਆਂ ਦੇ ਖਿਲਾਫ ਤੁਸੀਂ ਪ੍ਰੋਪਰ ਡਟ ਕੇ ਐਕਸ਼ਨ ਲੈਣਾ। ਉਹ ਲੈਂਦੇ ਆ, ਪਰ ਉਹ ਮਜਬੂਰ ਨੇ। ਹੁਣ ਤੁਸੀਂ ਇੱਕ ਕੰਮ ਜਿਹੜਾ ਆ ਵੀ ਉਹ ਚਾਰ ਬੰਦਿਆਂ ਨੇ ਕਰਨਾ, ਇੱਕ ਦਿਨ ਦੇ ਵਿੱਚ ਕਰਨਾ, ਉਹ ਇੱਕ ਬੰਦਾ ਉਹਨੂੰ 4 ਦਿਨ ਚ ਕਰੂਗਾ ਬੰਦੇ ਘੱਟ ਹੋਣ ਕਰਕੇ। ਸੋ ਮੇਰੀ ਬੇਨਤੀ ਸਰਕਾਰ ਨੂੰ ਇਹ ਆ ਵੀ ਆਪਾਂ ਫੋਕਸ ਕਰੀਏ ਕਿ ਭਰਤੀ ਪੰਜਾਬ ਪੁਲਿਸ ਦੀ ਜ਼ਿਆਦਾ ਤੋਂ ਜ਼ਿਆਦਾ ਕਰੀਏ। ਥਾਣਿਆਂ ਵਿੱਚ ਜਾ ਕੇ ਦੇਖੋ ਮੁਲਾਜ਼ਮਾਂ ਦਾ ਹਾਲ ਕੀ ਆ।
ਕੀ ਇਹੀ ਕਾਰਨ ਹੈ ਜਿਹੜਾ ਕ੍ਰਾਈਮ ਵੱਧ ਰਿਹਾ? ਰੋਜ਼ ਡੇਲੀ ਦੇਖੋ ਕਦੇ ਕਿਸੇ ਦਾ ਮਰਡਰ ਹੋ ਰਿਹਾ। ਪਹਿਲਾਂ ਇਸ ਤਰ੍ਹਾਂ ਨਹੀਂ ਹੁੰਦਾ ਸੀ ਵੀ ਚਲੋ ਕਿਸੇ ਨਾਲ ਥੱਪੜੋ ਥੱਪੜੀ ਹੋ ਗਏ, ਉਹ ਚੀਜ਼ਾਂ ਸਮਝ ਲੱਗਦੀਆਂ ਸੀ, ਪਰ ਹੁਣ ਅੱਜ ਕੱਲ੍ਹ ਤਾਂ ਤਲਵਾਰਾਂ ਚਲਾਉਂਦੇ ਟਾਈਮ ਨਹੀਂ ਲਾਉਂਦੇ ਨੇ ਲੋਕ।
ਬਿਲਕੁਲ ਜੀ, ਇਹ ਬਹੁਤ ਵੱਡਾ ਰੀਜ਼ਨ ਆ ਫੋਰਸ ਘੱਟ ਹੋਣ ਦਾ, ਜਿਹਦੇ ਕਰਕੇ ਕ੍ਰਾਈਮ ਵੱਧ ਰਿਹਾ। ਅੱਗੇ ਲੜਾਈ ਹੁੰਦੀ ਸੀ, ਸਾਡੇ ਸਮੇਂ 'ਚ ਵੀ ਲੜਾਈ ਹੁੰਦੀ ਸੀ, ਚਪੇੜਾਂ ਮਾਰ ਲਈਆਂ, ਮੁੱਕੇ ਮਾਰ ਲਏ, ਲੱਤਾਂ ਮਾਰ ਲਈਆਂ। ਆ ਅੱਜ ਕੱਲ੍ਹ ਤਾਂ ਜ਼ਿੰਦਗੀ ਨਾਲ ਮਜ਼ਾਕ ਬਣਾਇਆ ਪਿਆ ਜੀ। ਤੁਸੀਂ ਪੇਸ਼ੈਂਸ ਹੀ ਹੈ ਨਹੀਂ ਕਿਸੇ 'ਚ। ਹਰ ਬੰਦਾ ਇੰਨੀ ਤਸੀਰ ਗਰਮ ਆ, ਮਾਰਨ ਤੱਕ ਜਾਂਦਾ।